ਜ਼ਿਲ੍ਹਾ ਗੁਰਦਾਸਪੁਰ ਦੀ ਸਭ ਤੋਂ ਵੱਡੀ ਦਾਣਾ ਮੰਡੀ ਪਟਾਲਾ ਵਿਖੇ ਇਸ ਸੀਜ਼ਨ ਝੋਨੇ ਦੀ ਫਸਲ ਦੀ ਆਮਦ ਵਿੱਚ ਹੋਵੇਗੀ ਘਟौती ਕਿਸਾਨਾਂ ਦੀ ਫਸਲ ਦਾ ਘਟਿਆ ਹੈ ਝਾੜ ਕੁਆਲਿਟੀ ਦਾ ਵੀ ਪਿਆ ਫਰਕ 15% ਤੋਂ ਜ਼ਿਆਦਾ ਫਸਲ ਇਸ ਵਾਰ ਮੰਡੀ ਵਿੱਚ ਨਹੀਂ ਆਏਗੀ ਇਹ ਕਹਿਣਾ ਹੈ ਮੰਡੀ ਬੋਰਡ ਦੇ ਅਧਿਕਾਰੀ ਪਰਮਜੀਤ ਸਿੰਘ ਦਾ ਪੰਜਾਬ ਸਰਕਾਰ ਵੱਲੋਂ ਅੱਜ ਤੋਂ ਸਰਕਾਰੀ ਖਰੀਦ ਦਾ ਐਲਾਨ ਕਰ ਦਿੱਤਾ ਗਿਆ ਅਤੇ ਅੱਜ ਕੋਈ ਵੀ ਕਿਸਾਨ ਅਗਰ ਆਪਣੀ ਫਸਲ ਲੈ ਕੇ ਮੰਡੀ ਵਿੱਚ ਵੇਚਣ ਲਈ ਆਉਂਦਾ ਤਾਂ ਪੰਜ ਖਰੀਦ ਏਜੰਸੀਆਂ ਉਸ ਦੀ ਫਸਲ ਨੂੰ ਖਰੀਦਣ ਗਿਆ। ਪਿੰਡ ਅਫਸਰ ਨੇ ਕਿਹਾ ਕਿ ਮੈਕਮੇ ਵੱਲੋਂ ਪ੍ਰਬੰਧ ਮੁਕੰਮਲ ਕਰ ਲਏ ਗਏ ਹਨ। ਕਿਸਾਨਾਂ ਦੇ ਬੈਠਣ ਲਈ ਛੱਡ ਦਾ ਪ੍ਰਬੰਧ, ਪੀਣ ਵਾਲੇ ਪਾਣੀ ਦਾ ਪ੍ਰਬੰਧ ਅਤੇ ਇਸ ਤੋਂ ਇਲਾਵਾ ਹੋਰ ਵੀ ਸਾਰੇ ਪ੍ਰਬੰਧ ਮੁਕੰਮਲ ਕਰ ਲਏ ਗਏ ਹਨ। ਪਰ ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਇਸ ਵਾਰ ਫਸਲ ਦਾ ਝਾੜ ਕਾਫੀ ਘਟੇਗਾ ਕਿਉਂਕਿ ਬਟਾਲਾ ਦੀ ਮੰਡੀ ਅਧੀਨ ਆਉਂਦੇ ਡੇਰਾ ਬਾਬਾ ਨਾਨਕ, ਕਲਾਨੌਰ ਆਦਿ ਦੇ ਪਿੰਡਾਂ ਵਿੱਚ ਹੜ੍ਹ ਦੇ ਪਾਣੀ ਨੇ ਕਾफी ਨੁਕਸਾਨ ਕੀਤਾ ਤੇ ਬਧੇਰੇ ਫਸਲ ਨੁਕਸਾਨੀ ਗਈ ਹੈ। ਭਾਜੀ ਆਪਣਾ ਨਾਮ ਦੱਸੋ ਬਣਾਉਣਾ ਦਾ ਪਰਮਜੀਤ ਸਿੰਘ ਲੇਖਾਕਾਰ ਮਾਰਕੀਟ ਕਮੇਟੀ ਬਟਾਲਾ ਜੀ ਸਰ ਅੱਜ ਨਹੀਂ ਚੱਲ ਰਹੀ ਹੈ ਕਿੱਦਾਂ ਦੇ ਪ੍ਰਬੰਧ ਹੈ ਤੇ ਕਿਸ ਤਰ੍ਹਾਂ ਜਿਦਾਂ ਕਿ ਅਸੀਂ ਸਾਰੇ ਜਾਣਦੇ ਆ ਕਿ 16 ਤਰੀਕ ਤੋਂ ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਸਾਹਿਬ ਵੱਲੋਂ ਮਤਲਬ ਜਿਹੜੇ ਹੁਕਮ ਨੇ ਖਰੀਦਦੇ ਉਹ ਦੇ ਦਿੱਤੇ ਗਏ ਨੇ ਪਰ ਅਜੇ ਬਟਾਲਾ ਮੰਡੀ 'ਚ ਜਿਹੜੀਆਂ ਪਰਮਲ ਦੀਆਂ ਢੇਰੀਆਂ ਨਹੀਂ ਕਿਸਾਨ ਲੈ ਕੇ ਆਏ 1509 ਦੀ ਵੈਰੈਟੀ ਆ ਰਹੀ ਹੈ। ਬਾਕੀ ਖਰੀਦ ਦੇ ਪ੍ਰਬੰਧ ਜਿਹੜੇ ਮੁਕੰਮਲ ਨੇ, ਜ਼ਿੰਮੇਦਾਰਾਂ ਦੇ ਜਿਹੜੇ ਆਪਣਾ ਮਾਰਕੀਟ ਕਮੇਟੀ ਵੱਲੋਂ ਪ੍ਰਬੰਧ ਹੁੰਦੇ ਉਹ ਵੀ ਮੁਕੰਮਲ ਕਰ ਦਿੱਤੇ ਗਏ ਨੇ। ਜਿਹੜਾ ਵੀ ਕੋਈ ਕਿਸਾਨ ਆਪਣੀ ਢੇਰੀ ਪਰਮਲ ਦੀ ਲੈ ਕੇ ਆਉਂਦਾ ਹੈ, ਉਹਨੂੰ ਬੇਨਤੀ ਹੈ ਕਿ ਸਕਾ ਕੇ ਫਸਲ ਲਿਆਓ, ਮੌਇਸਚਰ ਜਿਹੜਾ ਮਾਰਕੀਟ ਕਮੇਟੀ ਦੇ ਮੌਇਸਚਰ ਤੋਂ ਕਢਾਓ ਤੇ ਆਪਣੀ ਫਸਲ ਦਾ ਪੂਰਾ ਮੁੱਲ ਪਾਓ। ਆ ਰਹੀ ਹੋਣਾ ਕਿ ਕਿੰਨਾ ਦੇਦੇ ਸਾਡੇ ਪਟਾਲਾ ਮੰਡੀ ਵਿੱਚ ਵੇਖੋ ਜੀ ਡੇਰਾ ਬਾਬਾ ਫਲਾਕ ਤੋਂ ਵੀ ਕੁਝ ਮਾਲ ਆਉਂਦਾ ਏ ਡੇਰਾ ਬਾਬਾ ਫਲਾਕ ਦੇ ਵਿੱਚ ਤਾਂ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਹੈ ਕਈ ਜ਼ਿਮੀਂਦਾਰਾਂ ਦਾ 100% ਨੁਕਸਾਨ ਹੋਇਆ ਹੈ ਕਿਸੇ ਦਾ 50 ਕਿਸੇ ਦਾ 75% ਆ ਜਿਹੜੀ ਉਥੋਂ ਫਸਲ ਜਿਹੜੀ ਆਏਗੀ ਉਹ ਥੋੜੀ ਜਿਹੀ ਮੌਇਸਚਰ ਗੇਨ ਵਾਲੀ ਆਵੇਗੀ ਕਿਉਂਕਿ ਅਜੇ ਤੱਕ ਉਥੋਂ ਉਥੋਂ ਪਾਣੀ ਜ਼ਮੀਨਾਂ ਚੋਂ ਨਹੀਂ ਉਤਰਿਆ ਜੀ ਸਰ ਕਿੰਦਾ ਦੇ ਪ੍ਰਬੰਧ ਪੱਤੀ ਮਾਰਕੀਟ ਮੇਰੀ ਬਟਾਲਾ ਵੱਲੋਂ ਜਿਹੜੇ ਆਪਣੇ ਪਾਣੀ ਦੇ ਪ੍ਰਬੰਧ ਲੈਬਰਾਟਰੀ ਬਲਾਕਸ ਦੇ ਛਾਂ ਦੇ ਪ੍ਰਬੰਧ ਕਿਸਾਨਾਂ ਲਈ ਖਰੀਦ ਦੇ ਪ੍ਰਬੰਧ ਜਿਹੜੇ ਮੁਕੰਮਲ ਕਰ ਦਿੱਤੇ ਗਏ ਨੇ ਕਿਸੇ ਵੀ ਕਿਸਾਨ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਨਹੀਂ ਆਉਣ ਦਿੱਤੀ ਜਾਏਗੀ ਸਰਕਾਰ ਵੱਲੋਂ ਦਿੱਤੀਆਂ ਹੋਈਆਂ ਗਾਈਡਲਾਈਨਸ ਦੇ ਮੁਤਾਬਕ ਹਰ ਕਿਸਾਨ ਦਾ ਦਾਣਾ-ਦਾਣਾ ਜਿਹੜਾ ਉਹ ਬਟਾਲਾ ਮੰਡੀ ਵਿੱਚ ਚੁਕਾਇਆ ਜਾਵੇਗਾ ਜਿਹੜੇ ਕਿਸਾਨ ਮੁੱਦ ਲੈ ਕੇ ਆ ਰਹੇ ਉਹਨਾਂ ਵਾਸਤੇ ਸਰਕ ਨੂੰ ਇੱਕੋ ਹੀ ਬੇਨਤੀ ਹੈ ਕਿ ਇਸ ਫਸਲ ਸੁਕਾ ਕੇ ਲਿਆਓ ਤਾਂ ਜੋ ਤੁਹਾਨੂੰ ਫਸਲ ਦਾ ਪੂਰਾ ਮੁੱਲ ਮਿਲ ਸਕੇ ਤੁਹਾਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਨਾ ਆਵੇ 17% ਨਮੀ ਵਾਲੀ ਝੋਨਾ ਜਿਹੜਾ ਸਰਕਾਰ ਖਰੀਦਦੀ ਹੈ ਇਸ ਲਈ ਆਪਣੀ ਫਸਲ ਜਿਹੜੀ ਹੈ ਸੁਕਾ ਕੇ ਜਰੂਰ ਲਿਆਓ ਇਸ ਵਕਤ ਸਰਕਾਰ ਦਾ ਜਿਹੜਾ ਪਰਮਲ ਦਾ ਰੇਟ ਹੈ 2399 ਹੈ ਜੀ ਬਾਕੀ ਇਸ ਵਕਤ 1509 ਦੀ ਵੈਰਾਈਟੀ ਆ ਰਹੀ ਹੈ ਉਹਦਾ 3200 ਤੋਂ ਲੈ ਕੇ 2800 ਤੱਕ ਰੇਟ ਲੱਗ ਰਿਹਾ ਹੈ ਪਹਿਲਾਂ ਕੁਝ ਦਿਨ ਪਹਿਲਾਂ ਮਤਲਬ 3700 ਤੱਕ ਵੀ ਵਿਕੀ ਹੈ ਇਸ ਵਕਤ ਜਿਹੜਾ ਮਾਰਕੀਟ ਵਿੱਚ ਥੋੜਾ ਮੰਦਾ ਹੋਣ ਦੇ ਕਰਕੇ 3200 ਤੱਕ ਹੈ ਜੀ